ਜਿਹੜੇ ਪਰਮਾਤਮਾ ਨੂੰ ਮੰਨਦੇ, ਉਹਨੂੰ ਯਾਦ ਕਰੋ, ਹੁਣ ਉਹ ਹੀ ਬਚਾਏਗਾ, ਹੋਰ ਕਿਸੇ ਨਹੀਂ ਜੇ ਬਚਾਣਾ। ਉਹ ਜੱਟ ਨੂੰ ਕਹਿਣ ਲੱਗੇ ਵੀ ਪਹਿਲਾਂ ਤੂੰ ਹੀ ਕਰ ਫਿਰ ਅਰਦਾਸ। ਜੱਟ ਕਹਿਣ ਲੱਗਾ, ਹੇ ਧੰਨ ਗੁਰੂ ਨਾਨਕ ਪਿਤਾ ਮਹਾਰਾਜ, ਤੇਰਾ ਪੁੱਤ ਤਾਂ ਡੁੱਬਣਾ ਪਿਆ, ਅੱਜ ਬਚਾ, ਕਰ ਦੇ ਕਿਰਪਾ, ਅੱਜ ਬਚਾ, ਧੰਨ ਗੁਰੂ ਨਾਨਕ ਪਿਤਾ ਮਹਾਰਾਜ, ਬਚਾ ਲੈ। ਹੁਣ ਇੱਕ ਗੁਰੂ ਨਾਨਕ ਪਿਤਾ ਮਹਾਰਾਜ ਤੇ ਭਰੋਸਾ ਰੱਖਿਆ ਤੇ ਗੁਰੂ ਨਾਨਕ ਨੇ ਕਿਹਾ, ਹੁਣ ਬਚਾਣਾ ਚਾਹੀਦਾ, ਤੈਨੂੰ ਆਵਾਜ਼ਾਂ ਮਾਰਦਾ। ਆਪਣੇ ਸੇਵਕ ਕੀ, ਬੋਲਿਆ ਕਰੋ, ਆਪਣੇ ਸੇਵਕ ਕੀ ਆਪੇ ਰੱਖ। ਮਹਾਰਾਜ ਗੁਰੂ ਨਾਨਕ ਸਾਹਿਬ ਨੇ ਕੀਤੀ ਕਿਰਪਾ ਤੇ ਸਿੱਖ ਨੂੰ ਚੁੱਕ ਕੇ ਕਿਨਾਰੇ ਤੇ ਲਾ ਦਿੱਤਾ। ਹੁਣ ਵਾਰੀ ਆ ਗਈ ਮੁਸਲਮਾਨ ਦੀ। ਉਹਨੇ ਕਿਹਾ ਵੀ ਤੂੰ ਵੀ ਯਾਦ ਕਰ ਫਿਰ ਕਿਸੇ ਨੂੰ। ਮੁਸਲਮਾਨ ਵੀਰ ਨੇ ਕਿਹਾ, ਹੇ ਅੱਲਾਹ ਤਾਲਾ, ਤੇਰੇ ਬਿਨਾ ਮੈਨੂੰ ਕਿਹਨੇ ਬਚਾਣਾ ਹੈ? ਮੈਨੂੰ ਨਹੀਂ ਉਹ ਕਿਸੇ ਵੀ ਬਚਾਣਾ। ਉਹਨੇ ਕੇਵਲ ਇੱਕ ਅੱਲਾ ਨੂੰ ਯਾਦ ਕੀਤਾ। ਅੱਲਾ ਨੇ ਕਿਹਾ ਵੀ ਤੇਰਾ ਬੰਦਾ